ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਸਭ ਤੋਂ ਪਹਿਲੇ ਸਿੱਖ ਵੀਰਾਂ ਨੂੰ ਈਦ ਦੀਆਂ ਬਹੁਤ ਬਹੁਤ ਖੁਸ਼ੀਆਂ ਤੇ ਈਦ ਮੁਬਾਰਕ ਹੋਵੇ, ਤੇ ਅੱਲਾਹ ਪਾਕ ਦੀ ਜ਼ਾਤ ਸਭ ਦੀ ਫੈਮਿਲੀ ਤੇ ਆਪਣਾ ਕਰਮ, ਆਪਣੀਆਂ ਰਹਿਮਤਾਂ ਤੇ ਤੁਹਾਡਾ ਦਾਮਨ ਖੁਸ਼ੀਆਂ ਦੇ ਨਾਲ ਭਰਿਆ ਰੱਖੇ। ਤੇ ਵੀਰੋ, ਅੱਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨ ਹੋਣੀ ਆਪਣੀ ਜ਼ਿੰਦਗੀ ਦਾ ਇੱਕ ਵਾਕਿਏ ਦੇ ਬਾਰੇ ਦੱਸ ਰਹੇ ਆ, ਇੱਕ ਬਹੁਤ ਹੀ ਅਫਸੋਸ ਅਫਸੋਸਨਾਕ ਵਾਕਿਆ ਕਿ ਜਦੋਂ ਸੰਤ ਸਿੰਘ ਮਸਕੀਨਾਂ ਨੇ ਇੱਕ ਬਹੁਤ ਵੱਡੀ ਸੰਗਤਾਂ ਦੇ ਨਾਲ ਵੀਰੋ ਅੱਗੇ ਕਥਾ ਕੀਤੀ, ਤੇ ਉਸ ਤੋਂ ਬਾਅਦ ਵੀਰੋ ਇਹੋ ਜਿਹੀ ਸੰਤ ਸਿੰਘ ਮਸਕੀਨਾਂ ਦੇ ਕੋਲ ਕਿਹੜੀ ਗੱਲ, ਕਿਹੜੀ ਗਲਤੀ ਹੋ ਗਈ ਕਿ ਸੰਗਤਾਂ ਨੇ ਸੰਤ ਸਿੰਘ ਮਸਕੀਨ ਦਾ ਅਪਮਾਨ ਕੀਤਾ, ਉਹਨਾਂ ਦਾ ਦਿਲ ਦੁਖਾਇਆ, ਜਿਹਦੇ ਨਾਲ ਉਹ ਬਹੁਤ ਜ਼ਿਆਦਾ ਪਰੇਸ਼ਾਨ ਵੀ ਹੋਏ ਤੇ ਉਹਨਾਂ ਨੂੰ ਦੁੱਖ ਵੀ ਹੋਇਆ। ਵੀਰੋ, ਅੱਜ ਅਸੀਂ ਇਸ ਵਾਕਿਏ ਦੇ ਬਾਰੇ ਜਾਣਾਂਗੇ। ਤੇ ਦੂਸਰਾ ਵੀਰੋ, ਖਾਲਸਾ ਐਡ ਨਾਮ ਦੀ ਮੈਂ ਇੱਕ ਤਨਜ਼ੀਮ ਬਣਾਈ ਹੈ, ਜਿਸ ਦੇ ਅੰਦਰ ਮੈਂ ਆਪਣੀ ਕਮਾਈ ਦਾ ਦਸ ਫੀਸਦ ਦਿੰਦਾ, ਮੈਂ ਆਪਣੇ ਚੈਨਲ ਦੀ ਕਮਾਈ ਦਾ। ਵੀਰੋ, ਤੁਸੀਂ ਵੀ ਸੁਪਰ ਸਟਿੱਕਰ ਜਾਂ ਡੋਨੇਸ਼ਨ ਭੇਜ ਕੇ ਗਰੀਬ ਲੋਕਾਂ ਦੀ ਮਦਦ ਕਰ ਸਕਦੇ ਜੇ ਤੇ ਸਾਡੀ ਇਸ ਤਨਜ਼ੀਮ ਦਾ ਹਿੱਸਾ ਬਣ ਸਕਦੇ ਜੇ। ਵੀਰੋ, ਚੱਲ ਇੱਕ ਕਥਾ ਸੁਣਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਇਹ ਛੋਟੀਆਂ ਮੋਟੀਆਂ ਦੁਕਾਨਾਂ ਕੱਢ ਕੇ, ਸਟੋਰ ਚਲਾ ਕੇ ਆਪਣੀ ਕਿਰਤ ਕਰਨ ਵਾਲੇ, ਇਹਨਾਂ ਨੂੰ ਭੁੱਲ ਕੇ ਕਿਧਰੇ ਵੈਸ਼ ਨਾ ਕਹਿ ਦੇਣਾ। ਫਿਰ ਕਿਸ ਨੂੰ ਕਹਿੰਦੇ ਨੇ ਵੈਸ਼? ਚੰਗਾ ਚੋਖਾ ਮੁੱਲ ਮਿਲਣਾ ਚਾਹੀਦਾ ਹੈ, ਇੱਜ਼ਤ ਵੀ ਵੇਚ ਸਕਦੇ ਹਾਂ। ਕੀ ਹੁੰਦੀ ਹੈ ਇੱਜ਼ਤ?
ਹੂੰ
ਚੰਗੀ ਚੋਖੀ ਕੀਮਤ ਮਿਲਣੀ ਚਾਹੀਦੀ ਹੈ। ਆਪਣੀ ਅਣਖ ਵੀ ਵੇਚ ਸਕਦੇ ਹਾਂ, ਕੌਮ ਵੀ ਵੇਚ ਸਕਦੇ ਹਾਂ। ਕੀ ਹੁੰਦੀ ਹੈ ਕੌਮ? ਆਪਣਾ ਦੇਸ਼ ਵੀ ਵੇਚ ਸਕਦੇ ਹਾਂ, ਧਰਮ ਵੇਚ ਸਕਦੇ ਹਾਂ, ਈਮਾਨ ਵੇਚ ਸਕਦੇ ਹਾਂ। ਕੀ ਹੁੰਦਾ ਹੈ ਧਰਮ? ਆਪਣੀ ਰਹਿਤ ਬਹਿਤ ਵੇਚ ਸਕਦੇ ਹਾਂ, ਧਰਮ ਵੇਚ ਸਕਦੇ ਹਾਂ, ਈਮਾਨ ਵੇਚ ਸਕਦੇ ਹਾਂ, ਕਲਾ ਵੇਚ ਸਕਦੇ ਹਾਂ। ਵਿਕਦੀ ਪਈ ਹੈ ਕਲਾ, ਕੀਰਤਨ ਵਿਕਦਾ ਪਿਆ, ਕਥਾ ਵਿਕਦੀ ਪਈ ਹੈ, ਪਾਠ ਵਿਕਦਾ ਪਿਆ, ਸੇਵਾ ਵਿਕਦੀ ਪਈ ਹੈ।
ਬਿਲਕੁਲ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਛਤਰੀ ਕੀਰਤਨ ਨਹੀਂ ਕਰ ਰਿਹਾ, ਕੋਈ ਛਤਰੀ ਕਥਾ ਵੀ ਨਹੀਂ ਕਰ ਰਿਹਾ, ਬ੍ਰਾਹਮਣ ਕਥਾ ਨਹੀਂ ਕਰ ਰਿਹਾ, ਸ਼ੂਦਰ ਕਥਾ ਨਹੀਂ ਕਰ ਰਹੇ, ਵੈਸ਼ ਕਰ ਰਹੇ। ਵੇਚਣੇ ਹੈ, ਮੁੱਲ ਮਿਲਣਾ ਚਾਹੀਦਾ। ਕੀਰਤਨ ਵੇਚਣਾ ਹੈ, ਭੇਟਾ ਨਹੀਂ, ਵੇਚਣਾ ਹੈ, ਕੀਮਤ, ਮੁੱਲ। ਮੈਂ ਆ ਕਿਧਰੇ ਦੋ ਸ਼ਬਦ ਜੈਪੁਰ ਕਹਿ ਬੈਠਾ, ਪੱਚੀ ਤੀਹ ਹਜ਼ਾਰ ਦਾ ਇਕੱਠ ਸੰਗਤਾਂ ਦਾ, ਦਸ ਪੰਦਰਾਂ ਨਾਮਵਰ ਜਥੇ, ਦੋ ਤਿੰਨ ਜਥੇ ਦਾਸ ਦੇ ਨਾਲ ਗਏ ਸਨ, ਪੰਜ ਸੱਤ ਕਥਾਵਾਚਕ। ਮੈਂ ਇਹ ਪੰਕਤੀਆਂ ਸੁਤੇ ਸਿੱਧ ਕੋਈ ਡੇਢ ਘੰਟਾ ਇਸ ਤੇ ਬੋਲੇ। ਕੁਝ ਜਥੇ ਮੇਰੇ ਦੁਆਲੇ ਹੋ ਗਏ, ਤੁਸੀਂ ਸਾਡੀ ਬੜੀ ਬਦਨਾਮੀ ਕੀਤੀ। ਮੈਂ ਕਿਹਾ ਫਿਰ ਜ਼ਰਾ ਕਬੂਲ ਕਰ ਲਓ, ਤੁਸੀਂ ਵੈਸ਼ ਹੋ, ਤੇ ਜੇ ਤੁਸੀਂ ਵੈਸ਼ ਨਹੀਂ ਤਾਂ ਤੁਹਾਡੀ ਕਾਹਦੀ ਬਦਨਾਮੀ, ਕਿਹੜੀ ਗੱਲ ਦੀ ਬਦਨਾਮੀ?
ਨਾਮਵਰ ਜਥੇ ਸਨ, ਬੜਾ ਉੱਥੇ ਤਣਾਅ ਖੜਾ ਹੋ ਗਿਆ ਸੀ। ਮੈਂ ਕਿਹਾ ਅਗਰ ਤੁਸੀਂ ਕਬੂਲਦੇ ਹੋ ਕਿ ਤੁਸੀਂ ਵੈਸ਼ ਹੋ ਫਿਰ ਤੇ ਮੈਂ ਠੀਕ ਆਖਿਆ, ਤੇ ਤੁਸੀਂ ਜੇ ਵੈਸ਼ ਨਹੀਂ ਹੋ ਤੇ ਮੈਂ ਆਖਿਆ ਤੇ ਤੁਸੀਂ ਬੁਰਾ ਕਿਉਂ ਮਨਾਉਂਦੇ ਪਏ ਹੋ, ਔਖੇ ਕਿਉਂ ਹੋ ਰਹੇ ਹੋ? ਗੁਰੂ ਨਾਨਕ ਕਹਿ ਰਹੇ ਨੇ, ਮੈਂ ਤੇ ਪੜ੍ਹ ਕੇ ਸੁਣਾਇਆ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਕਲਾ ਵੇਚਣੀ ਹੈ, ਗਿਆਨ ਵੇਚਣਾ ਹੈ, ਕਥਾ ਵੇਚਣੀ ਹੈ, ਕੀਰਤਨ ਵੇਚਣਾ ਹੈ, ਪਾਠ ਵੇਚਣਾ ਹੈ, ਗੁਰਦੁਆਰੇ ਸੇਵਾ ਕਰ ਰਹੇ ਹਾਂ ਵੇਚਣੀ ਹੈ, ਇਹਦੇ ਬਦਲੇ 'ਚ ਕੁਝ ਚਾਹੀਦਾ ਹੈ, ਐਵੇਂ ਨਹੀਂ ਸੇਵਾ ਕਰ ਰਹੇ। ਵੈਸ਼ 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 ਨਾਲ ਧਰਮ ਨਹੀਂ ਚੱਲਦਾ, ਕਤਈ ਨਹੀਂ ਚੱਲਦਾ। ਜਿਸ ਗੱਲ ਦੇ ਉੱਤੇ ਉਹ ਨਾਮਵਰ ਚੋਟੀ ਦੇ ਜਥੇ ਔਖੇ ਹੋਏ, ਉਹ ਇਸ ਤੇ ਵੈਸ਼ ਸ਼ਬਦ ਵੈਸ਼ੀਆ ਦੇ ਬੜੇ ਨਿਕਟਵਰਤੀ ਹੈ। ਵੈਸ਼ੀਆ ਵੈਸ਼ੀਆ ਜੋ ਬਾਜ਼ਾਰ ਦੇ ਵਿੱਚ ਬੈਠ ਕੇ ਆਪਣੀ ਅਸਮਤ ਵੇਚਦੀ ਹੈ, ਇੱਜ਼ਤ ਵੇਚਦੀ ਹੈ, ਆਪਣਾ ਤਨ ਵੇਚਦੀ ਹੈ, ਵੈਸ਼ੀਆ। ਵੈਸ਼ ਜੋ ਸਭ ਕੁਝ ਵੇਚਦਾ ਹੈ, ਕੀ ਇੱਜ਼ਤ, ਕੀ ਅਣਖ, ਕੀ ਕੌਮ, ਕੀ ਧਰਮ, ਕੀ ਈਮਾਨ, ਸਭ ਕੁਝ ਵੇਚਣਾ, ਮੁੱਲ ਮਿਲਣਾ ਚਾਹੀਦਾ, ਕੀਮਤ ਮਿਲਣੀ ਚਾਹੀਦੀ। ਕੌਮ ਕੀ ਆਉਂਦੀ ਹੈ, ਕੀਮਤ ਮਿਲਣੀ ਚਾਹੀਦੀ। ਇਹਨਾਂ ਵੀਹ ਸਾਲਿਆਂ 'ਚ ਪਤਾ ਨਹੀਂ ਕਿਤਨਿਆਂ ਕਿਤਨਿਆਂ ਨੇ ਕੌਮ ਨੂੰ ਵੇਚਿਆ, ਕਿਤਨਿਆਂ ਨੇ ਈਮਾਨ ਵੇਚਿਆ, ਕਿਤਨਿਆਂ ਨੇ ਧਰਮ ਵੇਚਿਆ, ਕਿਤਨਿਆਂ ਨੇ ਅਣਖ ਵੇਚੀ ਹੈ, ਕਿਤਨਿਆਂ ਨੇ ਅਸਮਤ ਵੇਚੀ ਹੈ। ਦੂਰ ਕਿਉਂ ਜਾਓ? ਵੈਸ਼ ਨਾਲ ਧਰਮ ਨਹੀਂ ਚੱਲਦਾ, ਗੁਰੂ ਨਾਨਕ ਕਹਿ ਰਹੇ ਨੇ। ਹਾਂ, ਪੰਕਤੀ ਨਾ ਹੁੰਦੀ ਫਿਰ ਮੇਰੇ ਕੋਲ ਜ਼ਰੂਰਤ ਨਹੀਂ ਸੀ, ਇਹ ਪੰਕਤੀ ਮੈਨੂੰ ਬਚਾਉਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਬੋਲ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ। ਬਾਬਾ ਜੀ ਸਾਰੇ ਬ੍ਰਾਹਮਣ ਹੋ ਗਏ? ਕਤਈ ਨਹੀਂ, ਬ੍ਰਾਹਮਣ ਨਾਲ ਤੇ ਧਰਮ ਚੱਲਦਾ ਹੈ, ਬ੍ਰਹਮ ਚਿੰਤਨ ਕਰਦਾ ਹੈ, ਸਿਰ ਦੀ ਵਰਤੋਂ ਕਰਦਾ ਹੈ। ਸ਼ੂਦਰ ਨਾਲ ਧਰਮ ਚੱਲਦਾ ਹੈ, ਸੇਵਾ ਕਰਦਾ ਹੈ। ਛਤਰੀ ਨਾਲ ਧਰਮ ਚੱਲਦਾ ਹੈ, ਸੂਰਬੀਰਤਾ ਹੈ, ਦੇਸ਼ ਕੌਮ ਮਜ਼ਲੂਮ ਦੀ ਰੱਖਿਆ ਕਰਦਾ ਹੈ। ਤਾਕਤਵਰ ਚਾਹੀਦਾ, ਹੱਥ ਤਾਕਤ ਚਾਹੀਦੀ ਹੈ। ਵੈਸ਼ ਨਾਲ ਨਹੀਂ ਚੱਲਦਾ, ਬਸ ਸਿਰਫ ਪੇਟ ਹੀ ਭਰਨਾ, ਤਿਜੋਰੀ ਭਰਨੀ, ਘਰ ਭਰਨਾ। ਈਮਾਨ ਵਿਕਦਾ ਹੈ ਤੇ ਵੇਚੋ, ਕੀਮਤ ਮਿਲਣੀ ਚਾਹੀਦੀ। ਧਰਮ ਵਿਕਦਾ ਹੈ ਤੇ ਵੇਚੋ। ਵਿਦੇਸ਼ ਆਉਣ ਤੋਂ ਪਹਿਲੇ ਹੀ Punjab ਦੇ ਨੌਜਵਾਨ ਕੇਸ ਏਅਰਪੋਰਟ ਤੋਂ ਪਹਿਲੇ ਹੀ ਕਟਾ ਕੇ ਆਉਂਦਾ।
ਵੇਚ ਕੇ ਆਉਂਦੇ ਨੇ, ਅਜੇ ਮੁੱਲ ਵੀ ਨਹੀਂ ਮਿਲਿਆ, ਵੇਚਣਾ ਪਹਿਲੇ ਸ਼ੁਰੂ ਕਰ ਦਿੱਤਾ ਵੀ ਕਮ ਸੇ ਕਮ ਮੁੱਲ ਤੇ ਮਿਲ ਜਾਏ ਤਾਂ ਵੇਚੋ। ਅਜੇ ਮੁੱਲ ਵੀ ਨਹੀਂ ਮਿਲਿਆ, ਸਿੱਖੀ ਵੇਚ ਦਿੱਤੀ, ਰਹਿਤ ਬੈਤ ਵੇਚ ਦਿੱਤੀ, ਕਲਗੀਧਰ ਦਾ ਦਿੱਤਾ ਹੋਇਆ ਰੂਪ ਵੇਚ ਦਿੱਤਾ। ਕੋਈ ਅਣਖ ਵੇਚਦਾ ਹੈ, ਕੋਈ ਅਸਮਤ ਵੇਚਦਾ ਹੈ। ਵੈਸ਼ ਜੋ ਸਭ ਕੁਝ ਵੇਚਦਾ ਹੈ, ਵੈਸ਼ੀਆ ਜੋ ਸਿਰਫ ਇੱਜ਼ਤ ਵੇਚਦੀ ਹੈ, ਅਸਮਤ ਵੇਚਦੀ ਹੈ। ਆਪਣਾ ਨੂੰ ਧਮਕੀ ਦਿੱਤੀ, ਬੜਾ ਰੌਲਾ ਪਾਇਆ, ਸਾਨੂੰ ਵੈਸ਼ੀਆ ਆਖਿਆ। ਮੈਂ ਕਿਹਾ ਨਹੀਂ, ਵੈਸ਼ੀਆ ਨਾਲੋਂ ਵੈਸ਼ ਬਹੁਤ ਭੈੜਾ ਹੈ, ਬਹੁਤ ਭੈੜਾ ਹੈ। ਵੈਸ਼ੀਆ ਸਿਰਫ ਇੱਜ਼ਤ ਵੇਚਦੀ ਹੈ, ਵੈਸ਼ ਸਭ ਕੁਝ ਵੇਚਦਾ ਹੈ, ਈਮਾਨ ਵੇਚਦਾ ਹੈ, ਧਰਮ ਵੇਚਦਾ ਹੈ, ਇੱਜ਼ਤ ਵੇਚਦਾ ਹੈ, ਅਣਖ ਵੇਚਦਾ ਹੈ, ਦੇਸ਼ ਵੇਚਦਾ ਹੈ, ਕੌਮ ਵੇਚਦਾ ਹੈ। ਸਿਰਫ ਕੀਮਤ ਮਿਲਣੀ ਚਾਹੀਦੀ ਹੈ ਔਰ ਵੇਚਣ ਦੀ ਸਮਰੱਥਾ ਕੋਲ ਹੋਵੇ, ਕੀਮਤ ਮਿਲਣੀ ਚਾਹੀਦੀ ਹੈ, ਸਭ ਕੁਝ ਵੇਚਣ ਨੂੰ ਤਿਆਰ ਹੈ। ਵੈਸ਼ ਧਰਮ ਕੀ ਗਤ ਰਹੀ, ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ। ਮਹਾਰਾਜ ਕਹਿੰਦੇ ਨੇ ਸਾਰੇ ਹੀ ਵੈਸ਼ ਹੋ ਗਏ ਨੇ। ਹੁਣ ਸਤਿਗੁਰ ਤੇ ਸਾਰਿਆਂ ਨੂੰ ਸ੍ਰਿਸ਼ਟ ਸਭ ਇੱਕ ਵਰਨ ਹੋਈ, ਔਖੇ ਨਾ ਹੋਣਾ, ਇਸੇ 'ਚ ਮੈਂ ਵੀ ਸ਼ਾਮਲ, ਮੈਂ ਕੋਈ ਅਲੱਗ ਨਹੀਂ, ਸਭ ਵੈਸ਼ ਹੋ ਗਏ। ਵੇਚਣੀ ਹੈ ਕਥਾ, ਨਹੀਂ ਮੁੱਲ ਮਿਲਦਾ ਤਾਂ ਫਿਰ ਨਹੀਂ ਵੇਚਣੀ। ਵੇਚਣਾ ਹੈ ਕੀਰਤਨ, ਪੂਰੀ ਕੀਮਤ ਮਿਲਦੀ ਹੈ ਤੇ ਵੇਚਣਾ, ਨਹੀਂ ਤੇ ਨਹੀਂ ਵੇਚਣਾ। ਵੇਚਣਾ ਹੈ ਪਾਠ, ਕਰ ਰਹੇ ਹਾਂ ਗੁਰਦੁਆਰੇ ਦੀ ਸੇਵਾ, ਵੇਚਣੀ ਹੈ, ਵੇਚਣੀ ਹੈ, ਮੁੱਲ ਚਾਹੀਦਾ, ਕੀਮਤ ਚਾਹੀਦੀ ਹੈ। ਤਾਂ ਕੋਈ ਸੇਵਾ ਵੇਚਦਾ ਹੈ, ਕੋਈ ਪਾਠ ਵੇਚਦਾ ਹੈ, ਕੋਈ ਕੀਰਤਨ ਵੇਚਦਾ ਹੈ, ਕੋਈ ਕਥਾ ਵੇਚਦਾ ਹੈ, ਕੋਈ ਗਿਆਨ ਵੇਚਦਾ ਹੈ, ਕੋਈ ਕਲਾ ਵੇਚਦਾ ਹੈ, ਕੋਈ ਈਮਾਨ ਵੇਚਦਾ ਹੈ, ਕੋਈ ਅਣਖ ਵੇਚਦਾ ਹੈ, ਕੋਈ ਕੌਮ ਵੇਚਦਾ ਹੈ, ਕੋਈ ਦੇਸ਼ ਵੇਚਦਾ ਹੈ, ਕੋਈ ਇੱਜ਼ਤ ਵੇਚਦਾ ਹੈ, ਕੋਈ ਅਸਮਤ ਵੇਚਦਾ ਹੈ। ਵਿਕਾਊ ਵੈਸ਼। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਮਹਾਰਾਜ ਦੁੱਖ ਨਾਲ ਕਹਿ ਰਹੇ ਨੇ, ਧਰਮ ਮਨੁੱਖ ਨਾਲ ਨਹੀਂ ਚੱਲ ਰਿਹਾ, ਬਾਕੀ ਸਭ ਕੁਝ ਚੱਲ ਰਿਹਾ, ਧਰਮ ਨਹੀਂ ਚੱਲ ਰਿਹਾ। ਵੈਸ਼ ਇੱਕ ਸੁਭਾਅ ਹੈ, ਇਸ ਸੁਭਾਅ ਦੇ ਨਾਲ ਧਰਮ ਨਹੀਂ ਚੱਲਦਾ। ਅਗਰ ਧਰਮ ਉਸ ਕੋਲ ਹੋਵੇ ਔਰ ਕਿਧਰੇ ਸਹੀ ਉਸ ਨੂੰ ਮੁੱਲ ਮਿਲ ਜਾਏ, ਉਹਨੇ ਧਰਮ ਵੀ ਵੇਚ ਦੇਣਾ। ਧਰਮ ਕੀ ਹੁੰਦਾ? ਵੇਚਣਾ। ਧਨ ਚਾਹੀਦਾ, ਧਰਮ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਇੱਜ਼ਤ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਰਹਿਤ ਬਹਿਤ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਸਿੱਖੀ ਨੂੰ ਕੀ ਕਰਨਾ ਹੈ? ਗੁਰੂ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਮੁਲਕ ਨੂੰ ਕੀ ਕਰਨਾ ਹੈ? ਕੌਮ ਨੂੰ ਕੀ ਕਰਨਾ ਹੈ? ਧਨ ਚਾਹੀਦਾ। ਸ੍ਰਿਸ਼ਟ ਸਭ ਇੱਕ ਵਰਨ ਹੋਈ। ਇਹ ਨਹੀਂ ਕਿ ਇੱਕ ਮੁਲਕ ਵੈਸ਼ ਹੈ, ਇਸ ਚੱਕਰ 'ਚ ਨਾ ਪੈਣਾ। ਮਹਾਰਾਜ ਕਹਿੰਦੇ ਸਭ ਵੈਸ਼, ਸਭ ਵੈਸ਼।
ਅਮਰੀਕਾ ਸਭ ਤੋਂ ਵੱਡਾ ਵੈਸ਼, ਧਰਮ ਤੇ ਰਿਹਾ ਹੀ ਨਹੀਂ, ਧਨ ਧਨ ਹੈ। ਵੈਸ਼ ਦੀ ਨਿਗਾਹ 'ਚ ਉਹਦਾ ਭਗਵਾਨ ਧਨ ਹੈ, ਵੈਸ਼ ਦੀ ਦ੍ਰਿਸ਼ਟੀ 'ਚ ਉਹਦਾ ਈਸ਼ਵਰ ਕੇਵਲ ਧਨ ਹੈ, ਪੈਸਾ ਹੈ। ਇਹਦੀ ਖਾਤਰ ਇੱਜ਼ਤ ਵੇਚਣੀ ਹੈ, ਅਸਮਤ ਵੇਚਣੀ ਹੈ, ਧਰਮ ਵੇਚਣਾ ਹੈ, ਇਮਾਨ ਵੇਚਣਾ ਹੈ, ਸਿੱਖੀ ਵੇਚਣੀ ਹੈ, ਅਣਖ ਵੇਚਣੀ ਹੈ। ਦਿੱਤੀਆਂ ਹੋਣਗੀਆਂ ਕਲਗੀਧਰ ਪਾਤਸ਼ਾਹ ਤੋਂ ਸੈਂਕੜੇ ਕੁਰਬਾਨੀਆਂ ਕਰਕੇ ਸਾਨੂੰ ਰਹਿਤ ਬਹਿਤ ਅਸੀਂ ਵੇਚਦੇ ਹਾਂ, ਵੇਚ ਦਿੱਤੀਆਂ ਨੇ ਬਥੇਰਿਆਂ ਨੇ। ਹੈਰਾਨ ਹੁੰਦੇ ਹੋਣਗੇ, ਇਹਨਾਂ ਦੀ ਖਾਤਰ ਮੈਂ ਆਪਣੇ ਚਾਰ ਲਾਲ ਕੁਹਾਏ ਸਨ, ਪਿਤਾ ਨੂੰ ਸ਼ਹੀਦ ਕਰਾਇਆ ਸੀ, ਦਰ ਦਰ ਦੀਆਂ ਠੋਕਰਾਂ ਖਾਧੀਆਂ ਸੀ, ਵਕਤ ਦੀ ਹਕੂਮਤ ਨਾਲ ਟਕਰਾਓ, ਇਹਨਾਂ ਨੇ ਤੇ ਸਿੱਖੀ ਨੂੰ ਵੇਚ ਦਿੱਤਾ, ਅਣਖ ਨੂੰ ਵੇਚ ਦਿੱਤਾ, ਕੌਮ ਨੂੰ ਵੇਚ ਦਿੱਤਾ, ਇਮਾਨ ਵੇਚ ਦਿੱਤਾ, ਸਤਸੰਗ ਵੇਚ ਦਿੱਤਾ, ਅੰਮ੍ਰਿਤ ਵੇਲਾ ਵੇਚ ਦਿੱਤਾ, ਰਿਹਾ ਹੀ ਨਹੀਂ। ਹਕੀਕਤ ਹੈ। ਮੈਂ ਫਿਰ ਅਰਜ਼ ਕਰਾਂ, ਕਿਧਰੇ ਪੰਕਤੀਆਂ ਨਾ ਹੁੰਦੀਆਂ ਮੈਂ ਇਤਨੀ ਗੱਲ ਕਰ ਨਹੀਂ ਸਕਦਾ, ਕਹਿਣ ਦੀ ਜ਼ਰੂਰਤ ਦਿੱਤੀ ਹੈ ਧੰਨ ਗੁਰੂ ਨਾਨਕ ਦੇਵ ਜੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਇਹ ਕਰਮ ਇਸ ਢੰਗ ਦਾ ਚੱਲਦਾ ਰਿਹਾ, ਵੈਸ਼ ਕਰਮ ਸੁਭਾਅ ਬਣ ਗਿਆ। ਧਨ ਦੀ ਖਾਤਰ ਧਰਮ ਵੇਚਣਾ ਸੁਭਾਅ ਬਣ ਗਿਆ। ਧਨ ਦੀ ਖਾਤਰ ਅੰਮ੍ਰਿਤ ਵੇਲਾ ਸਤਸੰਗ ਵੇਚਣਾ, ਨਹੀਂ ਸਤਸੰਗ ਤੇ ਨਾ ਸਹੀ ਧਨ ਤੇ ਹੈ, ਨਹੀਂ ਪਾਠ ਪੂਜਾ ਤੇ ਨਾ ਸਹੀ ਧਨ ਤੇ ਹੈ, ਨਹੀਂ ਹੈ ਗੁਰੂ ਦੀ ਰਹਿਤ ਬਹਿਤ ਤੇ ਨਾ ਸਹੀ ਧਨ ਤੇ ਹੈ, ਨਹੀਂ ਹੈ ਗੁਰੂ ਦੀ ਸੰਗਤ ਤੇ ਨਾ ਸਹੀ ਕੀ ਕਰਨਾ, ਧਨ ਤੇ ਹੈ। ਵੇਚਣਾ ਹੈ ਪਾਠ, ਵੇਚਣੀ ਹੈ ਪੂਜਾ, ਵੇਚਣਾ ਹੈ ਕੀਰਤਨ, ਵੇਚਣੀ ਹੈ ਕਥਾ। ਤਿੰਨ ਦਿਨ ਜੈਪੁਰ ਦੇ ਸੰਘਰਸ਼ ਰਿਹਾ, ਪਰ ਸਾਰੀ ਦੀ ਸਾਰੀ ਸੰਗਤ ਦਾਸ ਦੇ ਨਾਲ ਹੋ ਗਈ ਤੇ ਖੇਡ ਬਣ ਗਈ। ਇਹ ਜੈਪੁਰ ਦਾ ਹਾਦਸਾ ਦੋ ਸਾਲ ਪਹਿਲੇ ਦਾ ਮੈਂ ਤੁਹਾਨੂੰ ਸੁਣਾ ਰਿਹਾ। ਸਾਰੀ ਸੰਗਤ ਨਾਲ ਹੋ ਗਈ, ਮੇਰਾ ਹੌਸਲਾ ਬਣ ਗਿਆ। ਮੈਂ ਕਿਹਾ ਮੈਂ ਹੁਣ ਹਰ ਜਗ੍ਹਾ ਕਵਾਂਗਾ, ਇੱਥੇ ਮੈਂ ਤਜਰਬਾ ਕੀਤਾ ਸੀ ਜੈਪੁਰ ਵਿੱਚ, ਇੱਥੇ ਮੈਂ ਤਜਰਬੇ ਦੇ ਤੌਰ ਤੇ ਬੋਲਿਆ, ਪਰ ਜਿਵੇਂ ਮੁਖਾਲਫਤ ਹੋਈ ਤੇ ਸ਼ੋਰ ਮਚਾਇਆ ਸਟੇਜ ਤੇ ਨਹੀਂ, ਉੱਥੇ ਭਾਰਤ ਦੇ ਸਟੇਜ ਦੇ ਉੱਤੇ ਇਹ ਗੱਲ ਨਹੀਂ ਹੁੰਦੀ। ਆਲੇ ਦੁਆਲੇ ਬਹੁਤ ਚੀਖ ਪੁਕਾਰ, ਆਲੇ ਦੁਆਲੇ ਇਕੱਠ ਕਰਕੇ ਮੀਟਿੰਗਾਂ ਕਰਕੇ ਬੜਾ ਸ਼ੋਰ ਸ਼ਰਾਬਾ। ਇਹਨੇ ਬੇਇੱਜ਼ਤੀ ਕੀਤੀ ਹੈ ਕਲਾਕਾਰਾਂ ਦੀ, ਗਿਆਨੀਆਂ ਦੀ, ਪਾਠੀਆਂ ਦੀ, ਸੇਵਾਦਾਰਾਂ ਦੀ, ਕਥਾਵਾਚਕਾਂ ਦੀ, ਗ੍ਰੰਥੀਆਂ ਦੀ, ਇਹਨੇ ਸੰਗੀਤਕਾਰਾਂ ਦੀ, ਕਵੀਆਂ ਦੀ ਬੇਇੱਜ਼ਤੀ ਕੀਤੀ ਹੈ। ਮੈਂ ਕਿਹਾ ਨਹੀਂ, ਮੈਂ ਸਿਰਫ ਵੈਸ਼ ਦੀ ਤਸਵੀਰ ਰੱਖੀ ਹੈ, ਨਾ ਕਿਸੇ ਕਵੀ ਦੀ ਬੇਇੱਜ਼ਤੀ ਕੀਤੀ ਹੈ, ਨਾ ਕਿਸੇ ਕਥਾਵਾਚਕ ਦੀ, ਨਾ ਕਿਸੇ ਕੀਰਤਨ ਦੀ, ਨਾ ਕਿਸੇ ਪਾਠੀ ਦੀ। ਵੈਸ਼ ਨੇ ਸਾਰੇ।
ਕੋਈ ਕੱਪੜਾ ਪਿਆ ਵੇਚਦਾ ਹੈ, ਕਿਰਤ ਹੈ, ਵੇਸ਼ ਨਹੀਂ ਹੈ। ਕੋਈ ਸੋਨਾ ਚਾਂਦੀ ਪਿਆ ਵੇਚਦਾ ਹੈ ਬਾਜ਼ਾਰ ਦੇ ਵਿੱਚ, ਕਿਰਤ ਹੈ, ਇਹ ਵੈਸ਼ ਨਹੀਂ ਹੈ। ਵੈਸ਼ਪਣਾ ਉਦੋਂ ਸ਼ੁਰੂ ਹੁੰਦਾ ਹੈ, ਵੇਚਣੀ ਹੈ ਸੇਵਾ। ਕੀ ਆਉਂਦੀ ਹੈ ਸੇਵਾ? ਕੀਮਤ ਮਿਲਣੀ ਚਾਹੀਦੀ ਹੈ, ਵੇਚਣੀ ਹੈ। ਵੇਚਣਾ ਹੈ ਕੀਰਤਨ, ਵੇਚਣਾ ਹੈ ਗਿਆਨ, ਵੇਚਣੀ ਹੈ ਕਲਾ, ਵੇਚਣੀ ਹੈ ਇੱਜ਼ਤ, ਵੇਚਣਾ ਹੈ ਕੌਮ ਨੂੰ, ਵੇਚਣਾ ਹੈ ਪਰਿਵਾਰ ਨੂੰ, ਵੇਚਣਾ ਹੈ ਅਸਮਤ ਨੂੰ, ਵੇਚਣਾ ਹੈ ਦੇਸ਼ ਨੂੰ, ਸਭ ਕੁਝ ਵੇਚਣਾ ਹੈ, ਕੀਮਤ ਮਿਲਣੀ ਚਾਹੀਦੀ। ਵੈਸ਼। ਮਹਾਰਾਜ ਕਹਿੰਦੇ ਨੇ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ, ਨਹੀਂ ਚੱਲਦਾ। ਔਰ ਸਤਿਗੁਰ ਕਹਿ ਰਹੇ ਨੇ ਅੱਜ ਕੱਲ੍ਹ ਧਰਮ ਨਹੀਂ ਚੱਲ ਰਿਹਾ, ਗੁਰੂ ਨਾਨਕ ਨਹੀਂ ਚੱਲ ਰਿਹਾ। ਇਹ ਹੁਣ ਤੁਸੀਂ ਫੈਸਲਾ ਕਰ ਲੈਣਾ, ਧਰਮ ਤੁਹਾਡੇ ਨਾਲ ਚੱਲ ਰਿਹਾ ਤਾਂ ਫਿਰ ਮੈਂ ਤੁਹਾਨੂੰ ਆਖਿਆ ਵੀ ਨਹੀਂ ਹੈ, ਸੁਣਾਇਆ, ਗੁਰੂ ਦੇ ਬੋਲ ਸੁਣਾਇਆ। ਤੇ ਜੇ ਨਹੀਂ ਚੱਲ ਰਿਹਾ ਤਾਂ ਨਾ ਤੁਸੀਂ ਬ੍ਰਾਹਮਣ, ਨਾ ਤੁਸੀਂ ਛਤਰੀ, ਨਾ ਤੁਸੀਂ ਸ਼ੂਦਰ, ਸਭ ਵੈਸ਼ ਵੈਸ਼। ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਧਰਮ ਦੀ ਗਤੀ ਰਹਿ ਗਈ। ਗਤੀ ਚੱਲਣ ਨੂੰ ਕਹਿੰਦੇ ਨੇ। ਇਹ ਤੇਜ਼ ਗਤੀ ਨਾਲ ਚੱਲ ਰਿਹਾ, ਇਹ ਮੱਧਮ ਗਤੀ ਨਾਲ ਚੱਲ ਰਿਹਾ, ਗਤੀ ਚੱਲਣ ਨੂੰ ਕਹਿੰਦੇ ਨੇ। ਇਹ ਤੀਬਰ ਗਤੀ ਨਾਲ ਚੱਲ ਰਿਹਾ, ਬੜਾ ਤੇਜ਼ ਚੱਲ ਰਿਹਾ, ਗਤੀ ਚੱਲਣ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਧਰਮ ਦੀ ਤੇ ਗਤੀ ਰਹੀ ਨਹੀਂ, ਧਰਮ ਤੇ ਰੁਕ ਗਿਆ, ਨਹੀਂ ਚੱਲਦਾ ਪਿਆ। ਮਨੁੱਖ ਨਾਲ ਪਰਿਵਾਰ ਚੱਲ ਰਿਹਾ ਹੈ, ਸਮਾਜ ਚੱਲ ਰਿਹਾ ਹੈ, ਰਾਜਨੀਤੀ ਚੱਲ ਰਹੀ ਹੈ, ਕਾਰੋਬਾਰ ਚੱਲ ਰਿਹਾ ਹੈ, ਸਭ ਕੁਝ ਚੱਲ ਰਿਹਾ ਹੈ, ਧਰਮ ਨਹੀਂ ਚੱਲ ਰਿਹਾ। ਕਿਉਂ? ਵੇਚ ਦਿੱਤਾ ਹੈ ਬੰਦੇ ਨੇ। ਕਿਉਂ ਵੇਚਿਆ? ਵੈਸ਼ ਹੈ, ਵੈਸ਼ ਦਾ ਕੰਮ ਹੈ ਵੇਚਣਾ, ਕੀਮਤ ਮਿਲਣੀ ਚਾਹੀਦੀ। ਦੇਸ਼ ਕੀ ਆਉਂਦਾ ਹੈ, ਇਮਾਨ ਕੀ ਆਉਂਦਾ ਹੈ, ਧਰਮ ਕੀ ਆਉਂਦਾ ਹੈ, ਰਹਿਤ ਬਹਿਤ ਕੀ ਆਉਂਦੀ ਹੈ, ਸਿੱਖੀ ਕੀ ਆਉਂਦੀ ਹੈ, ਵੇਚਣੀ ਹੈ, ਕੀਮਤ ਮਿਲਣੀ ਚਾਹੀਦੀ, ਮੁੱਲ ਮਿਲਣਾ ਚਾਹੀਦਾ। ਪਿਛਲੇ ਦਿਨ ਜਦ ਮੈਨੂੰ ਕਿਸੇ ਨੇ ਕਿਹਾ ਪੰਜਾਬੀ ਯੂਨੀਵਰਸਿਟੀ ਅੱਧੇ ਤੋਂ ਜ਼ਿਆਦਾ ਬੱਚੇ ਗੁਰਸਿੱਖਾਂ ਦੇ ਪਤਿਤ ਹੋ ਗਏ ਨੇ, ਮੈਂ ਕਿਹਾ ਗੁਰਸਿੱਖਾਂ ਦੇ ਨਾ ਆਖੋ, ਵੈਸ਼ਾਂ ਦੇ ਆਖੋ। ਵੈਸ਼ ਪਤਿਤ ਹੋ ਗਿਆ, ਵੈਸ਼ਾਂ ਦਾ ਬੱਚਾ ਹੋਵੇਗਾ। ਪਤਿਤ ਹੋ ਗਿਆ, ਵੈਸ਼ ਹੋਵੇਗਾ। ਸਿੱਖ ਕਹਿਣ ਦੀ ਕੀ ਲੋੜ ਹੈ, ਉਹਨੂੰ ਗੁਰਮੁਖ ਕਹਿਣ ਦੀ ਕੀ ਲੋੜ ਹੈ? ਵੈਸ਼ ਹੈ। ਜੈਪੁਰ ਦੇ ਵਿੱਚ ਇੱਕ ਸੱਜਣ ਨੇ ਮੈਨੂੰ ਕਹਿ ਵੀ ਦਿੱਤਾ, ਗਿਆਨੀ ਜੀ ਗੱਲ ਤੇ ਸੋਲਾਂ ਫੀਸਦੀ ਸੌ ਫੀਸਦੀ ਸਹੀ ਹੈ, ਪਰ ਕਠੋਰ ਹੈ ਜ਼ਰਾ, ਦਿਲ ਤੋੜਦੀ ਹੈ।
ਮੈਂ ਕਿਹਾ ਈਸ਼ਵਰ ਵੈਸ਼ ਦਾ ਦਿਲ ਤੋੜ ਹੀ ਦੇ ਤੇ ਚੰਗਾ ਹੀ, ਟੁੱਟਣਾ ਹੀ ਚਾਹੀਦਾ ਹੈ, ਤਾਂ ਕਿ ਈਮਾਨ ਵੇਚਣ ਦੀ, ਸਿੱਖੀ ਵੇਚਣ ਦੀ, ਦੇਸ਼ ਤੇ ਕੌਮ ਵੇਚਣ ਦੀ ਇਹਦੇ ਕੋਲ ਤਾਕਤ ਨਹੀਂ ਹੋਵੇ, ਇਹਦੇ ਕੋਲ ਸਮਰੱਥਾ ਨਾ ਹੋਵੇ।
ਵੀਰੋ, ਹੱਕ ਤੇ ਸੱਚ ਦੀ ਗੱਲ ਕਰਨਾ ਬਹੁਤ ਔਖਾ ਕੰਮ ਹੈ। ਤੁਸੀਂ ਵੀ ਵੀਰੋ ਅਗਰ ਹੱਕ ਸੱਚ ਦੀ ਗੱਲ ਕਰੋਗੇ ਤੇ ਤੁਹਾਡੇ ਆਪਣੇ ਅਜ਼ੀਜ਼ੋ ਅਕਾਰਬ, ਤੁਹਾਡਾ ਭਰਾ, ਤੁਹਾਡੇ ਦੋਸਤ ਵੀਰੋ ਉਹੀ ਤੁਹਾਡੀ ਜਾਨ ਦੇ ਦੁਸ਼ਮਣ ਹੋ ਜਾਣਗੇ। ਕਿਸ ਤਰ੍ਹਾਂ? ਤੁਹਾਡਾ ਅਗਰ ਭਰਾ ਕੋਈ ਗਲਤ ਕੰਮ ਕਰਦਾ ਹੋਵੇ, ਝੂਠ ਬੋਲਦਾ ਹੋਵੇ, ਮਿਲਾਵਟ ਕਰਦਾ ਹੋਵੇ, ਖਿਆਨਤ ਕਰਦਾ ਹੋਵੇ, ਕਿਸੇ ਦਾ ਹੱਕ ਮਾਰਨ ਡਿਆ, ਤੁਸੀਂ ਉਹਨੂੰ ਕਹੋ ਯਾਰ ਤੂੰ ਗਲਤ ਕਰ ਰਿਹਾ, ਤੁਸੀਂ ਵੀਰੋ ਦੇਖਣਾ ਤੁਹਾਡਾ ਦੁਸ਼ਮਣ ਬਣ ਜਾਏਗਾ, ਤੁਹਾਡੇ ਖਿਲਾਫ ਹੋ ਜਾਏਗਾ, ਤੁਹਾਡੀ ਮੁਖਾਲਫਤ ਕਰਨ ਲੱਗ ਪਏਗਾ। ਤੇ ਵੀਰੋ ਉਹੀ ਗੱਲ ਸੰਤ ਸਿੰਘ ਮਸਕੀਨ ਹੋਰਾਂ ਦੇ ਨਾਲ ਵੀ ਹੋਈ ਹੈ ਕਿ ਜਦੋਂ ਉਹਨਾਂ ਨੇ ਹੱਕ ਦੀ ਗੱਲ ਕੀਤੀ, ਹੱਕ ਦੀ ਗੱਲ ਕੀ ਕੀਤੀ ਹੈ ਕਿ ਵੇਸ਼। ਫਿਰ ਉਹ ਬਿਲਕੁਲ ਸਾਰੇ ਧਰਮਾਂ ਦੇ ਵਿੱਚ ਇੰਝ ਹੋ ਰਿਹਾ ਵਾ ਕਿ ਜਿਹੜੇ ਜ਼ਿਆਦਾਤਰ ਪ੍ਰਚਾਰਕ ਹੈ ਉਹ ਆਪਣੇ ਧਰਮ ਨੂੰ ਵੇਚ ਰਹੇ ਆ, ਡਿਮਾਂਡ ਕਰਦੇ ਹੈ ਕਿ ਅਸੀਂ ਤੁਹਾਡੇ ਕੋਲ ਆਵਾਂਗੇ, ਤੁਹਾਡੇ ਕੋਲ ਅਸੀਂ ਇਬਾਦਤ ਕਰਾਂਗੇ ਤੇ ਅਸੀਂ ਇੰਨੇ ਪੈਸੇ ਲਵਾਂਗੇ। ਤੇ ਵੀਰੋ ਆਪਣਾ ਧਰਮ ਨੂੰ ਵੇਚ ਰਹੇ ਆ ਨਾ। ਜਦੋਂ ਮੈਂ ਕਿਸੇ ਨੂੰ ਕਹਿਤਾ ਵਾ ਕਿ ਕੋਈ ਮਹਿਫਲ ਹੋ ਰਹੀ ਹੈ, ਕੋਈ ਜਲਸਾ ਹੋ ਰਿਹਾ ਵਾ, ਮੌਲਵੀ ਨੂੰ ਮੈਂ ਪੈਸੇ ਦੇ ਕੇ ਬੁਲਾ ਰਿਹਾ, ਤੇ ਫਿਰ ਮੌਲਵੀ ਹੱਕ ਤੇ ਸੱਚ ਦੀ ਗੱਲ ਨਹੀਂ ਕਰ ਸਕਦਾ। ਫਿਰ ਮੌਲਵੀ ਨੇ ਉਹੀ ਬੋਲਣਾ ਵਾ ਜੋ ਮੈਂ ਕਹਿਣਾ ਵਾ। ਮੈਂ ਮੌਲਵੀ ਨੂੰ ਕਹਾਂਗਾ ਕਿ ਫਲਾਣੇ ਬੰਦੇ ਨੂੰ ਗਲਤ ਕਹਿ ਦੇ, ਫਲਾਣੇ ਨੂੰ ਇੰਜ ਕਹਿ ਦੇ, ਫਲਾਣੇ ਧਰਮ ਨੂੰ ਗਲਤ ਕਹਿ ਦੇ, ਤੇ ਵੀਰੋ ਫਿਰ ਉਹੀ ਕਹੇਗਾ। ਤੇ ਇਹ ਵਿਕ ਗਿਆ ਨਾ, ਉਹਨੇ ਧਰਮ ਵੇਚਤਾ, ਉਹਨੇ ਆਪਣਾ ਆਪ ਵੇਚਤਾ, ਮੇਰੇ ਕਹਿਣ ਤੇ ਚੱਲਣ ਡਿਆ, ਹੱਕ ਸੱਚ ਦੀ ਗੱਲ ਉਹ ਨਹੀਂ ਕਰਨ ਡਿਆ। ਤੇ ਮੌਲਵੀ ਵੀ ਇੰਜ ਕਰਦੇ ਆ ਕਈ ਵੀਰੋ। ਇਸ ਤੋਂ ਇਲਾਵਾ ਦੂਸਰੇ ਬਾਕੀ ਸਾਰੇ ਧਰਮਾਂ ਦੇ ਵਿੱਚ ਹੀ ਇੰਝ ਹੀ ਹੈ ਕਿ ਜਿੰਨੇ ਵੀ ਧਰਮਾਂ ਦੇ ਪ੍ਰਚਾਰਕ ਹੈ, ਜਿਹੜਾ ਉਹਨਾਂ ਨੂੰ ਪੈਸੇ ਦੇ ਦਿੰਦਾ ਵਾ, ਚਾਹੇ ਉਹ ਹਲਾਲ ਕਮਾਉਂਦਾ ਵਾ ਜਾਂ ਹਰਾਮ, ਉਹਨਾਂ ਨੂੰ ਪਤਾ ਵੀ ਹੁੰਦਾ ਵਾ ਕਿ ਹਰਾਮ ਪੈਸਾ ਕਮਾ ਰਿਹਾ ਇਹ ਬੰਦਾ, ਠੀਕ ਨਹੀਂ ਹੈ, ਲੇਕਿਨ ਉਹ ਪੈਸੇ ਦੇ ਦਿੰਦਾ ਵਾ ਤੇ ਉਹ ਪ੍ਰਚਾਰਕ ਉਹਦੀ ਵਾਹ ਵਾਹ ਕਰਦੇ ਰਹਿੰਦੇ, ਜੀ ਬੜਾ ਚੰਗਾ ਵਾ, ਬੜੇ ਦੀਨ ਦੇ ਕੰਮ ਕਰਨ ਡਿਆ, ਬੜੇ ਗੁਰਦੁਆਰੇ ਨੂੰ ਪੈਸੇ ਦੇਣ ਡਿਆ, ਬੜੇ ਅੱਲਾ ਰਾਹ ਲੰਗਰ ਲਾਉਣ ਡਿਆ। ਹਾਲਾਂਕਿ ਉਹਨਾਂ ਨੂੰ ਪਤਾ ਵਾ, ਅਗਰ ਉਹ ਕਹਿ ਦੇਣ ਕਿ ਯਾਰ ਇਹਦਾ ਪੈਸਾ ਗਲਤ ਹੈ, ਇਹ ਗਲਤ ਪੈਸਾ ਵਾ, ਹਰਾਮ ਕਮਾ ਰਿਹਾ ਵਾ, ਲੋਕਾਂ ਦੀ ਵੀਰੋ ਹੱਕ ਤਲਫੀ ਕਰਨ ਡਿਆ ਵਾ, ਲੋਕਾਂ ਦੇ ਜ਼ਿਆਦਤੀ ਕਰਨ ਡਿਆ, ਤੇ ਫਿਰ ਉਹਨਾਂ ਨੂੰ ਪਤਾ ਵਾ ਕਿ ਸਾਡੇ ਪੈਸੇ ਵੀ ਬੰਦ ਹੋ ਜਾਣਗੇ। ਵੀਰੋ ਇਹੋ ਹੀ ਧਰਮ ਵੇਚਣਾ ਵਾ, ਇਹੋ ਹੀ ਵੇਚ ਪਾਉਣਾ ਵਾ। ਤੇ ਸੰਤ ਸਿੰਘ ਮਸਕੀਨ ਨੇ ਸੌ ਫੀਸਦ ਸੱਚ ਗੱਲ ਕੀਤੀ। ਮੈਂ ਤੇ ਵੀਰੋ ਇਸ ਗੱਲ ਦੇ ਨਾਲ ਸਹਿਮਤ ਹਾਂ। ਵੀਰੋ ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।